ਹੈਲੋ, ਹਾਏ, ਮੇਰੀ YouTube family ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿੱਦਾਂ ਤੁਸੀਂ ਸਾਰੇ? ਠੀਕ ਆ? ਵਧੀਆ, ਓਕੇ ਆ? ਚਲੋ ਵਧੀਆ, ਠੀਕ ਹੋਣਾ ਚਾਹੀਦਾ। ਤੁਹਾਡੇ ਮਾਤਾ ਪਿਤਾ, ਬੱਚੇ ਤੁਹਾਡੇ ਕਿੱਦਾਂ? ਸਭ ਠੀਕ ਹੈ? ਚਲੋ ਵਧੀਆ, ਠੀਕ ਹੋਣਾ ਚਾਹੀਦਾ। ਫਰੈਂਡਸ, ਮੈਂ ਤੁਹਾਨੂੰ ਇੱਕ Song ਸੁਣਾਉਂਦੀ ਹਾਂ, ਠੀਕ ਹੈ ਫਰੈਂਡਸ? ਹਾਏ ਐਤਵਾਰ ਸੀ ਕਾਹਦਾ, ਸੀ ਬਿਜੀ ਮੈਂ ਬਹੁਤ ਜ਼ਿਆਦਾ। ਐਤਵਾਰ ਸੀ ਕਾਹਦਾ, ਸੀ ਬਿਜੀ ਮੈਂ ਬਹੁਤ ਜ਼ਿਆਦਾ। ਕੰਮ ਕਰਵਾਇਆ ਮੰਮੀ ਦੇ ਨਾਲ ਕੱਪੜੇ ਧੋਣੇ ਦਾ। ਹਾਏ ਮੈਂ ਮਰ ਜਾਂ, ਜੀ ਨਹੀਂ ਲੱਗਿਆ ਮੇਰੇ ਸੋਹਣੇ ਦਾ। ਹਾਏ ਮੈਂ ਮਰ ਜਾਂ, ਜੀ ਨਹੀਂ ਲੱਗਿਆ ਮੇਰੇ ਸੋਹਣੇ ਦਾ। ਪਤਾ ਕਿੱਦਾਂ ਫਰੈਂਡਸ, ਅੱਜ ਸਾਰਿਆਂ ਦਾ ਐਤਵਾਰ ਸੀ ਨਾ, ਕਈ ਕੁੜੀਆਂ ਕੱਪੜੇ ਵਿੱਚ ਬਿਜ਼ੀ ਹੁੰਦੀਆਂ ਧੋਣ 'ਚ, ਕਈ ਆਪਣੇ ਘਰਾਂ ਦੇ ਕੰਮਾਂ ਵਿੱਚ ਬਿਜ਼ੀ ਹੁੰਦੀਆਂ ਨਾ, ਤੇ ਫਿਰ ਉਹ ਕਹਿੰਦੀਆਂ ਬਾਏ।